ਤਾਂ ਇੱਕ ਨਵ ਵਿਆਹੁਤਾ ਦੇ ਵੱਲੋਂ ਜੀਵਨ ਲੀਲਾ ਸਮਾਪਤ ਕਰਨ ਦੀ ਖਬਰ ਸਾਹਮਣੇ ਆਈ ਹੈ। ਅੰਮ੍ਰਿਤਸਰ ਤੋਂ ਇਹ ਪੂਰਾ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਇੱਕ ਨਵ ਵਿਆਹੁਤਾ ਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਦੱਸਿਆ ਜਾ ਰਿਹਾ ਕਿ ਜੋ ਮ੍ਰਿਤਕਾ ਦਾ ਪਤੀ ਹੈ ਤੇ ਜੋ ਸਹੁਰਾ ਹੈ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮ ਹੈਗੇ ਨੇ। ਤਾਂ ਉਧਰ ਪੇਕੇ ਪਰਿਵਾਰ ਦੇ ਵੱਲੋਂ ਸਹੁਰੇ ਪਰਿਵਾਰ ਤੇ ਕਤਲ ਦੇ ਇਲਜ਼ਾਮ ਲਾਏ ਗਏ ਨੇ। ਤਾਂ ਅੰਮ੍ਰਿਤਸਰ ਦੇ ਇੱਕ ਨਗਰ ਤੋਂ ਇਹ ਪੂਰੀ ਘਟਨਾ ਸਾਹਮਣੇ ਆਈ ਹੈ। ਤਾਂ ਹੁਣੇ-ਹੁਣੇ ਵਿਆਹ ਹੋਇਆ ਸੀਗਾ, ਜਿਸ ਤੋਂ ਬਾਅਦ ਇਹ ਪੂਰੀ ਜਿਹੜੀ ਘਟਨਾ ਉਹ ਵਾਪਰ ਜਾਂਦੀ ਹੈ। ਤਾਂ ਅੰਮ੍ਰਿਤਸਰ ਦੇ ਕ੍ਰਿਸ਼ਨਾ ਨਗਰ ਦੇ ਵਿੱਚ ਇਹ ਪੂਰੀ ਘਟਨਾ ਵਾਪਰੀ। ਉਧਰ ਮ੍ਰਿਤਕ ਲੜਕੀ ਦਾ ਸਹੁਰਾ ਕੁਲਦੀਪ ਸਿੰਘ ਅਤੇ ਪਤੀ ਇੰਦਰਜੀਤ ਸਿੰਘ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਮੁਲਾਜ਼ਮ ਹੈਗੇ ਨੇ। ਸਹੁਰਾ ਕੁਲਦੀਪ ਸਿੰਘ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਅਤੇ ਪਤੀ ਇੰਦਰਜੀਤ ਸਿੰਘ ਗੁਰਦੁਆਰਾ ਸ਼ਹੀਦਾਂ ਸਾਹਿਬ ਵਿਖੇ ਤੈਨਾਤ ਹੈ ਮੁਲਾਜ਼ਮ ਦੇ ਤੌਰ ਤੇ। ਤੇ ਉਹਦੇ ਮ੍ਰਿਤਕਾ ਦੇ ਪੇਕੇ ਪਰਿਵਾਰ ਨੇ ਸਹੁਰੇ ਪਰਿਵਾਰ ਤੇ ਹੱਤਿਆ ਦੇ ਇਲਜ਼ਾਮ ਲਾਏ ਨੇ। ਮੌਕੇ ਤੇ ਪੁੱਜੀ ਪੁਲਿਸ ਦੇ ਵੱਲੋਂ ਮਾਮਲੇ ਦੀ ਫਿਲਹਾਲ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਦਾ ਕਹਿਣਾ ਜੋ ਵੀ ਜੋ ਦੋਸ਼ੀ ਪਾਇਆ ਗਿਆ ਉਸ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ। ਤੇ ਉਧਰ ਦੂਜੇ ਪਾਸੇ ਸਹੁਰੇ ਕੁਲਦੀਪ ਸਿੰਘ ਨੇ ਕਿਹਾ ਕਿ ਉਹਨਾਂ ਦੀ ਨੂੰਹ ਨਾਲ ਕੋਈ ਵੀ ਸਾਡੀ ਰੰਜਿਸ਼ ਨਹੀਂ ਸੀਗੀ। ਇਹ ਘਟਨਾ ਕਿਉਂ ਵਾਪਰੀ ਸਾਨੂੰ ਇਸ ਬਾਰੇ ਨਹੀਂ ਪਤਾ। ਤਾਂ ਦੋਵਾਂ ਜਿਹੜੇ ਪੱਖਾਂ ਦੀ ਗੱਲ ਸੁਣੀ ਗਈ ਤੇ ਦੋਵੇਂ ਪੱਖ ਸਾਹਮਣੇ ਆਏ ਨੇ। ਫਿਲਹਾਲ ਜਾਂਚ ਦਾ ਵਿਸ਼ਾ ਹੈ, ਪੁਲਿਸ ਦੇ ਵੱਲੋਂ ਇਸ ਪੂਰੇ ਮਾਮਲੇ ਦੇ ਉੱਪਰ ਜੋ ਜਾਂਚ ਕੀਤੀ ਜਾ ਰਹੀ ਹੈ।
ਇਹ ਸਾਨੂੰ ਨਹੀਂ ਪਤਾ ਲੱਗਾ, ਇਹਨਾਂ ਨੇ ਮਤਲਬ ਮਾਰ ਦਿੱਤਾ, ਆਪ ਮਾਰ ਕੇ ਤੇ ਇਹਨਾਂ ਨੇ ਸਾਨੂੰ ਫੋਨ ਕਰ ਦਿੱਤਾ ਵਾ।
ਜਿਨ੍ਹਾਂ ਦੀ ਡੈਥ ਹੋਈ ਆ, ਉਹ ਕੌਣ?
ਉਹ ਮੇਰੀ ਭਤੀਜੀ ਹੈ।
ਕੀ ਨਾਮ ਕੀ ਜੀ ਉਹਨਾਂ ਦਾ?
ਅਰਪਿੰਦਰ ਕੌਰ।
ਉਹ ਕਿੱਥੇ ਰਹਿੰਦੇ ਨੇ ਜੀ?
ਉਹ ਇੱਥੇ ਹੀ ਰਹਿੰਦੇ ਸਹੁਰੇ ਘਰ।
ਤੇ ਮੈਰਿਜ ਨੂੰ ਕਿੰਨੀ ਚਿਰ ਹੋਈ ਹੈ ਉਹਨਾਂ ਨੂੰ?
ਉਹਦੀ 1.25 ਸਾਲ ਹੋ ਗਿਆ।
ਤੇ ਅੱਛਾ, ਤੇ ਉਮਰ ਕਿੰਨੀ ਕੁ ਸੀ ਉਹਨਾਂ ਦੀ?
ਉਮਰ ਉਹਦੀ 25 ਸਾਲ।
ਅੱਛਾ, ਤੇ ਹੋਇਆ ਕੀ ਜੀ, ਕੀ ਕੀ ਤੁਹਾਨੂੰ ਕੀ
ਸਾਨੂੰ ਨਹੀਂ ਪਤਾ ਉਹਨੂੰ ਕੀ ਹੋਇਆ। ਉਹਦੀ ਸੱਸ ਤੇ ਉਹਦੀਆਂ ਨਨਾਣਾਂ ਉਹਦੇ ਨਾਲ ਬਰਖਲਾਫ ਸੀਗੀਆਂ। ਪਤਾ ਨਹੀਂ ਸਾਨੂੰ, ਉਹ ਚੰਗਾ ਨਹੀਂ ਸੀ ਚਾਹੁੰਦੀਆਂ ਹੈਗੀਆਂ। ਸਾਨੂੰ ਨਹੀਂ ਪਤਾ ਵੀ ਉਹਨਾਂ ਨੇ ਕੀ ਕੀਤਾ, ਕੀ ਗੱਲ ਹੋਈ, ਉਹ ਤੇ ਹੁਣ ਉਹੀ ਦੱਸ ਸਕਦੇ ਨੇ।
ਕੀ ਕੋਈ ਲੜਾਈ ਝਗੜਾ ਵੀ ਰਹਿੰਦਾ ਸੀਗਾ ਜੀ?
ਨਹੀਂ, ਲੜਾਈ ਨਹੀਂ, ਵੈਸੇ ਹੀ ਸੱਸ ਲਾ ਲਾ ਗੱਲਾਂ ਬਾਤਾਂ ਕਰਦੀ ਰਹਿੰਦੀ ਸੀ ਤੇ ਮਤਲਬ ਉਹਦੇ ਬੱਚਾ ਹੋਣ ਵਾਲਾ ਸੀਗਾ, 3 ਕੁ ਮਹੀਨੇ ਹੀ, ਬੱਚਾ ਵੀ ਨਹੀਂ ਸੀ ਹੋਣਾ ਚਾਹੁੰਦੀ ਉਹ, ਮਤਲਬ ਕਹਿੰਦੀ ਸੀ ਕਿ ਨਹੀਂ ਬੱਚਾ ਅਜੇ ਕਰਨਾ। ਸਾਨੂੰ ਨਹੀਂ ਪਤਾ ਵੀ ਉਹਦੇ ਤੋਂ ਕੋਈ ਪ੍ਰੋਬਲਮ ਸੀ ਕਿ ਕੀ ਸੀਗਾ।
ਵਜ੍ਹਾ ਕੀ ਹੈ ਲੜਾਈ ਦੀ, ਕਿ ਕਿਉਂ ਵਜ੍ਹਾ ਰਹਿੰਦੀ ਸੀ ਜੀ ਲੜਾਈ ਦੀ, ਕੀ ਵਜ੍ਹਾ ਸੀ?
ਪਤਾ ਨਹੀਂ, ਇਹ ਨਹੀਂ ਸਾਨੂੰ ਪਤਾ, ਇਹ ਉਹਦੀ ਮੰਮੀ ਨੂੰ ਪਤਾ ਹੋਏਗਾ, ਸਾਡੇ ਕੋਲ ਉਹ ਕੋਈ ਗੱਲ ਨਹੀਂ ਸੀ ਕਰਦੀ।
ਹੁਣ ਤੁਹਾਨੂੰ ਕਦੋਂ ਪਤਾ ਲੱਗਾ ਜੀ ਤੁਹਾਡੀ ਜਿਹੜੀ?
ਸਾਨੂੰ ਅੱਜ ਹੀ ਪਤਾ ਲੱਗਾ ਕਿ ਉਹਦੀ ਡੈਥ ਹੋ ਗਈ ਆ, ਉਹਨਾਂ ਨੇ ਮਾਰ ਦਿੱਤਾ ਆ।
ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਾ ਜੀ ਉਹ ਮਾਰ
ਉਹਦੇ ਸਹੁਰੇ ਨੇ ਫੋਨ ਕੀਤਾ ਆ ਵੀ ਉਹਦੀ ਮੰਮੀ ਨੇ ਫੋਨ ਕੀਤਾ, ਫੋਨ ਨਹੀਂ ਉਠਾਉਂਦੀ ਪਈ, ਤੇ ਉਹਨੇ ਮੁੜ ਕੇ ਉਹਦੀ ਨਨਾਣਾ ਇੱਥੇ ਆਈਆਂ ਸੀਗੀਆਂ, ਉਹਨਾਂ ਨੂੰ ਫੋਨ ਕੀਤਾ ਤੇ ਉਹਨਾਂ ਨੇ ਦੱਸਿਆ ਕਿ ਰੁਪਿੰਦਰ ਮਤਲਬ ਸੁੱਤੀ ਹੋਈ ਆ।
ਅੱਛਾ, ਤੁਹਾਨੂੰ ਕੀ ਲੱਗਦਾ ਹੈ ਜੀ?
ਸਾਨੂੰ ਇਹ ਲੱਗਦਾ ਕਿ ਇਹਨਾਂ ਨੇ ਡੈਥ ਕੀਤੀ ਹੈ, ਉਹਦਾ ਗਲਾ ਘੁੱਟਿਆ ਆ, ਉਹਦੇ ਗਲ ਦੇ ਵਿੱਚ ਰੱਸੀਆਂ ਖੁੱਭੀਆਂ ਆ, ਉਹਦੀਆਂ ਉਂਗਲਾਂ ਛਪੀਆਂ ਹੋਈਆਂ ਆ।
ਹੁਣ ਮੌਕੇ ਤੇ ਪੁਲਿਸ ਪਹੁੰਚੀ ਹੈ ਜੀ?
ਹਾਂਜੀ, ਪਹੁੰਚੀ ਹੈ।
ਤੇ ਕੀ ਕਿਹਾ ਗਿਆ ਉਹਨਾਂ ਵੱਲੋਂ ਤੁਹਾਨੂੰ?
ਸਾਨੂੰ ਅਜੇ ਉਹ ਅੰਦਰ ਨੇ, ਅਜੇ ਕੋਈ ਪਤਾ ਨਹੀਂ ਵੀ ਉਹਨਾਂ ਨੇ ਕੀ ਕਹਿਣਾ ਆ, ਕੀ ਕਰਦੇ ਨੇ।
ਹੁਣ ਮੰਗ ਕੀ ਕਰਦੇ ਹੋ ਪ੍ਰਸ਼ਾਸਨ?
ਅਸੀਂ ਇਨਸਾਫ ਚਾਹੁੰਦੇ ਹਾਂ ਆਪਣੀ ਬੇਟੀ ਦਾ। ਸਾਡੀ ਬੇਟੀ ਪੜ੍ਹੀ ਲਿਖੀ ਸੀ, ਉਹਦੇ ਵਿੱਚ ਕੋਈ ਊਣਤਾਈ ਨਹੀਂ ਸੀ ਹੈਗੀ। ਅਸੀਂ ਇਨਸਾਫ ਚਾਹੁੰਦੇ ਹਾਂ ਕਿ ਸਾਡੀ ਬੱਚੀ ਵਿੱਚ ਕੋਈ ਊਣਤਾਈ ਨਹੀਂ, ਇਹਨਾਂ ਨੇ ਕੀ ਕਾਰਨ ਹੈ, ਕਾਹਤੋਂ ਇਹਨਾਂ ਨੇ ਇਹ ਕੰਮ ਕੀਤਾ ਆ।
ਤੇ ਪਰਿਵਾਰ ਦੇ ਵਿੱਚ ਜੇ ਸਹੁਰਾ ਪਰਿਵਾਰ ਦੀ ਗੱਲ ਕਰੀਏ, ਕਿੰਨੇ ਜੀ ਸੀਗੇ?
ਸਹੁਰਾ ਪਰਿਵਾਰ, ਸੱਸ ਸਹੁਰਾ ਤੇ ਘਰ ਵਾਲਾ, ਬਸ ਇਹੀ ਹੀ। ਤੇ ਨਨਾਣਾ ਆਈਆਂ ਸੀਗੀਆਂ, ਛੁੱਟੀਆਂ ਪਈਆਂ ਸੀ ਬੱਚਿਆਂ ਨੂੰ, ਨਨਾਣਾ ਆਈਆਂ ਸੀਗੀਆਂ। ਸਾਨੂੰ ਨਹੀਂ ਪਤਾ ਨਨਾਣਾ ਦੇ ਨਾਲ ਇਹ ਮਤਲਬ ਨਨਾਣਾ ਇਹਨੂੰ ਕੀ ਕਹਿੰਦੀਆਂ ਸੀਗੀਆਂ। ਸੱਸ ਵੈਸੇ ਨੋਕਾ ਟੋਕਾ ਕਰਦੀ ਰਹਿੰਦੀ ਸੀਗੀ।
ਅੱਜ ਇਤਲਾਹ ਮਿਲੀ ਸੀ ਇੱਥੇ ਕ੍ਰਿਸ਼ਨਾ ਨਗਰ ਗਲੀ ਨੰਬਰ 4, ਉੱਥੋਂ ਇਤਲਾਹ ਮਿਲੀ ਸੀ ਵੀ ਇੱਕ ਲੇਡੀ ਹੈ ਰੁਪਿੰਦਰ ਕੌਰ, ਰੁਪਿੰਦਰ ਕੌਰ ਵਾਈਫ ਆਫ ਇੰਦਰਜੀਤ ਸਿੰਘ, ਉਹਦੇ ਜਿਹੜੇ ਅੱਜ ਉਹਨੇ ਆਤਮ ਹੱਤਿਆ ਕੀਤੀ ਹੈ। ਉਹਦੇ ਸੰਬੰਧ 'ਚ ਇੱਥੇ ਆਏ ਆ ਜੀ, ਇਨਵੈਸਟੀਗੇਸ਼ਨ ਕਰ ਰਹੇ ਆ, ਮੌਕਾ ਵੇਖ ਲਿਆ। ਹਾਂਜੀ।
ਸਰ, ਕੀ ਨਾਂ ਸੀ ਲੜਕੀ ਦਾ?
ਰੁਪਿੰਦਰ ਕੌਰ ਹੈ ਜੀ, ਰੁਪਿੰਦਰ ਕੌਰ ਵਾਈਫ ਆਫ ਇੰਦਰਜੀਤ ਸਿੰਘ।
ਤੇ ਕਿੰਨਾ ਕੁ ਚਿਰ ਸਰ ਹੋ ਗਿਆ ਇਹ ਵਿਆਹ ਨੂੰ?
ਵਿਆਹ ਨੂੰ ਕਰੀਬ 1 ਸਾਲ ਦੇ ਕਰੀਬ ਹੋਇਆ, 26 ਕੁ ਸਾਲ ਉਮਰ ਹੈ।
ਲੜਕੀ ਪ੍ਰੈਗਨੈਂਟ ਵੀ ਦੱਸੀ ਜਾ ਰਹੀ?
ਹਾਂਜੀ, ਦੱਸਿਆ ਇਹਨਾਂ ਨੇ ਵੀ ਹਾਂਜੀ।
ਸਰ, ਮੁੱਢਲੀ ਤਫਤੀਸ਼ ਤੋਂ ਕੀ ਲੱਗਦਾ ਕਿ ਉਹਨੇ ਸੁਸਾਈਡ ਕੀਤੀ ਹੈ ਜਾਂ ਉਹਨੂੰ ਮਾਰਿਆ ਗਿਆ?
ਮੁੱਢਲੀ ਤਫਤੀਸ਼ ਤਾਂ ਇਹੋ ਲੱਗ ਰਿਹਾ ਵੀ ਸੁਸਾਈਡ ਕੀਤਾ, ਬਾਕੀ ਉਹ ਦੇਖਦੇ ਆ, ਬਿਆਨ ਲਿਖਾਉਣਗੇ, ਫਿਰ ਉਹਦੇ ਮੁਤਾਬਕ ਕਾਰਵਾਈ ਕਰਦੇ ਆ।
ਜਿਸ ਚੀਜ਼ ਨਾਲ ਸੁਸਾਈਡ ਕੀਤਾ ਸਰ, ਉਹ ਬਰਾਮਦ ਹੋ ਗਈ?
ਹਾਂਜੀ,
ਤੇ
ਸਰ, ਪੇਕਾ ਪਰਿਵਾਰ ਵੱਲੋਂ ਵੀ ਆਰੋਪ ਲਗਾਏ ਗਏ ਨੇ ਕਿ ਉਹਦਾ ਆਤਮ ਉਹਦੀ ਹੱਤਿਆ ਕੀਤੀ ਗਈ ਹੈ ਜੀ, ਕੀ ਕਹਿਣਾ ਚਾਹੁੰਦੇ?
ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ ਜੀ, ਦੇਖਦੇ ਆ, ਜੋ ਵੀ ਪਾਇਆ ਗਿਆ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਸਰ, ਇਹ ਜਿਹੜਾ ਲੜਕੀ ਨੂੰ ਜਦੋਂ ਮਤਲਬ ਇਹਨਾਂ ਨੂੰ ਕਿਸ ਤਰ੍ਹਾਂ ਪਤਾ ਲੱਗਾ ਲੜਕੀ ਦੇ ਅੰਦਰ ਉਹਨੇ ਸੁਸਾਈਡ ਕਰ ਲਈ ਜਾਂ ਪੱਖੇ ਨਾਲ ਲਮਕ ਗਈ ਹੈ?
ਇਹ ਟੈਲੀਫੋਨ ਗਿਆ ਜੀ, ਪੇਕੇ ਪਰਿਵਾਰ ਨੂੰ ਫੋਨ ਗਿਆ ਸੀ ਇੱਥੋਂ, that's why ਉਹ ਇੱਥੇ ਪਹੁੰਚੇ ਆ।
ਇਹਨਾਂ ਨੇ ਬੂਹਾ ਤੋੜ ਕੇ ਉਹਨੂੰ ਕੱਢਿਆ ਲੜਕੀ ਨੂੰ?
ਹਾਂਜੀ, ਨਨਾਣਾ ਘਰੇ ਸੀਗੀ, ਉਹਨਾਂ ਨੂੰ ਪਤਾ ਲੱਗਿਆ ਵੀ ਜਦੋਂ ਟਾਈਮ ਸਵੇਰੇ 9 ਵੱਜ ਗਏ, ਉਹਨੇ ਚਾਹ ਚੂਹ ਪੀਣ ਲਈ ਨਹੀਂ ਥੱਲੇ ਆਈ, ਤੇ ਜਦੋਂ ਉਹਨੇ ਜਾ ਕੇ ਦੇਖਿਆ ਦਰਵਾਜ਼ਾ ਅੰਦਰੋਂ ਲੌਕ ਸੀਗਾ, ਫਿਰ ਉਹ ਖੋਲ੍ਹ ਕੇ,
ਸਰ, ਦਰਵਾਜ਼ੇ ਦੇ ਬਾਹਰੋਂ ਕੋਈ ਫੋਰਸਲੀ ਉਹਨੂੰ ਤੋੜ ਕੇ ਉਹਨੂੰ ਵੇਖਿਆ ਗਿਆ ਕਿ ਉਹ?
ਹਾਂਜੀ, ਫਿਰ ਖੋਲ੍ਹਿਆ ਜੀ, ਫੋਰਸਫੁਲੀ ਖੋਲ੍ਹਿਆ ਦਰਵਾਜ਼ਾ, ਖੋਲ੍ਹ ਕੇ ਜਦੋਂ ਦੇਖਿਆ ਤਾਂ ਫਿਰ ਅੰਦਰ।
ਹੁਣ ਸਰ, ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾਏਗੀ?
ਬਿਆਨ ਕਲਮਬੰਦ ਕੀਤੇ ਜਾ ਰਹੇ ਜੀ, FIR ਦਰਜ ਕੀਤੀ ਜਾ ਰਹੀ।
ਡਿਊਟੀ ਮੇਰੀ ਇੱਥੇ ਦਰਬਾਰ ਸਾਹਿਬ IGPC 'ਚ ਆ ਜੀ। ਉਹਦੇ ਵੇਖੋ, ਸਾਡਾ ਤਾਂ ਘਰ ਹੀ ਗਰਕ ਹੋ ਗਿਆ ਜੀ। ਉਹਦੇ ਮੂੰਹ ਵੱਲੇ ਵੇਖਣਾ ਆ ਕੇ, ਚਾਰ ਜੀਅ ਅਸੀਂ ਘਰ 'ਚ, ਅਤੇ ਅਸੀਂ ਤਾਂ ਡਿਊਟੀ ਤੋਂ ਆਉਣਾ ਅਤੇ ਉਹਦੇ ਮੂੰਹ ਵੱਲੇ ਵੇਖਣਾ ਆ ਕੇ, ਅਤੇ ਸਾਡਾ ਤਾਂ ਬੇੜਾ ਹੀ ਲੁੱਟਿਆ ਗਿਆ ਜੀ।
ਰਾਤ ਸਰ ਉਹ ਮਤਲਬ ਕਿ ਤੁਹਾਡੀ ਨੂੰਹ ਤੇ ਲੜਕਾ ਮਤਲਬ ਕਿ ਬਿਲਕੁਲ ਸਹੀ ਸਲਾਮਤ ਸੁੱਤੇ ਸੀ?
ਬਿਲਕੁਲ ਜੀ, ਕੋਈ ਗੱਲ ਨਹੀਂ ਇਹੋ ਜਿਹੀ, ਨਾ ਕੋਈ ਸਾਡੇ 'ਚ ਕੋਈ ਤੂੰ ਤੂੰ ਮੈਂ ਮੈਂ ਹੋਈ, ਕੋਈ ਇਹੋ ਜਿਹੀ ਗੱਲ ਹੀ ਨਹੀਂ ਕੋਈ।
ਤੇ ਸਵੇਰੇ ਤੁਹਾਨੂੰ ਕਿੰਨੇ ਵਜੇ ਪਤਾ ਲੱਗਾ ਜਾਂ ਕਿਹੜੇ ਪਰਿਵਾਰ ਦੇ ਮੈਂਬਰ ਨੂੰ ਪਤਾ ਲੱਗਾ?
ਸਵੇਰੇ ਜੀ ਮੈਂ ਤਾਂ ਸਵੇਰੇ ਤਾਂ ਮੈਂ ਡਿਊਟੀ 'ਤੇ ਹਾਂ ਜੀ, ਅਤੇ ਉਹ ਇੱਥੇ ਮੁੜ ਕੇ ਬੇਟੀ ਵੱਡੀ ਅਤੇ ਉਹ ਗਿਆ ਸੀਗੇ ਉੱਥੇ ਸ਼ਹੀਦਾਂ ਸਾਹਿਬ ਗਏ ਘਰ ਦੇ ਵੀ, ਉੱਥੋਂ ਆਏ ਆ ਅਤੇ ਇਹਨਾਂ ਰੂਟੀਨ ਸੀ ਵੀ ਇਹਨਾਂ ਸਵੇਰੇ ਪਾਠ ਕਰਕੇ 8:45 ਵਜੇ ਥੱਲੇ ਆਉਣਾ ਵਾ, ਆਪਦਾ ਨਿਤਨੇਮ ਕਰਕੇ ਸਾਰਾ, ਅਤੇ ਆ ਕੇ ਮੁੜ ਕੇ ਰੋਟੀ ਪਾਣੀ ਇਹਨਾਂ ਕਰ ਲੈਣਾ, ਅਤੇ ਮੰਮੀ ਉਹਨਾਂ ਦੀ ਕੰਮ ਕਰ ਲੈਂਦੀ।
ਅੱਛਾ ਜੀ।
ਤੇ ਉਹਨਾਂ ਨੇ ਤੋਂ ਕਿਹਨਾਂ ਨੇ ਜਾ ਕੇ ਬੂਹਾ ਖੋਲਿਆ ਸੀਗਾ ਪਹਿਲਾਂ?
ਇਹਨਾਂ ਮੁੜ ਕੇ ਉਹ ਬੇਟੀਆਂ ਇਹਨਾਂ ਨੇ ਜਾ ਕੇ ਜਦੋਂ ਬੂਹਾ ਵੇਖਿਆ ਤੇ ਬੂਹਾ ਲੌਕ ਸੀਗਾ। ਇਹਨਾਂ ਮੁੜ ਕੇ ਜਦੋਂ ਲੌਕ ਲਾਇਆ ਤੇ ਉਹ ਪੱਖੇ ਨਾਲ ਲਮਕੀ ਪਈ।
ਲੜਕੀ ਦੇ ਪੇਕਾ ਪਰਿਵਾਰ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਉਹਦਾ ਗਲਾ ਘੋਟ ਕੇ ਮਾਰਿਆ ਗਿਆ, ਤੁਸੀਂ ਕੀ ਕਹਿਣਾ ਚਾਹੋਗੇ?
ਨਹੀਂ ਜੀ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਨਾ ਕੋਈ ਅਸੀਂ ਇਹੋ ਜਿਹਾ ਕੰਮ ਕੀਤਾ।
ਠੀਕ ਹੈ।
ਅਸੀਂ ਗੁਰੂ ਘਰ ਨੂੰ ਮੰਨਣ ਵਾਲੇ ਬੰਦੇ ਆ, ਇਹੋ ਜਿਹੀ 100% ਵੀ ਕੋਈ ਗੱਲ ਨਹੀਂ ਹੈਗੀ ਸਾਡੇ 'ਚ।
ਲੜਕੀ ਦਾ ਕੋਈ ਝਗੜਾ ਤੁਹਾਡੇ ਨਾਲ ਜਾਂ ਉਹਦੇ ਜਾਂ ਨਨਾਨਾ ਨਾਲ ਜਾਂ ਕਿਸੇ ਨਾਲ, ਸੱਸ ਨਾਲ ਕੋਈ ਹੈ ਸੀ?
ਨਾ ਜੀ ਨਾ, ਕੋਈ ਝਗੜਾ ਨਹੀਂ। ਮੈਂ ਨਾ ਵੀ ਕੋਈ ਵੀ ਝਗੜਾ ਨਹੀਂ ਸਾਡਾ, ਨਾ ਕੋਈ ਅਸੀਂ ਜਦੋਂ ਵਿਆਹ ਕੀਤਾ ਉਦੋਂ ਵੀ ਕੋਈ ਇਹਨਾਂ ਤੋਂ ਮੰਗ ਨਹੀਂ ਕੀਤੀ। ਆ ਵਿਚੋਲਾ ਸਾਹਿਬ ਵੀ ਖਲੋਤੇ ਆ, ਇਹਨਾਂ ਨੂੰ ਪੁੱਛ ਲਓ। ਅਸੀਂ ਆਖਿਆ ਵੀ ਤੁਸੀਂ ਘਰੇ ਆਪਦੇ ਕਰੋ, ਅਸੀਂ ਪੰਜ ਬੰਦੇ ਆਖੋ, ਦੋ ਬੰਦੇ ਆਖੋ, ਦੋ ਆਉਣ ਨੂੰ ਤਿਆਰ ਆ।